ਕਿ C B F C ਤਾਂ Central Board of Film Certification ਨੇ ਮੂਵੀ ਦੇ ਵਿੱਚ ਪਚਾਸੀ ਕੱਟ ਲਗਾ ਦਿੱਤੇ ਨੇ। ਇੱਕ, ਦੋ, ਤਿੰਨ ਨਹੀਂ ਬਲਕਿ ਪਚਾਸੀ ਕੱਟ ਲਗਾਏ ਗਏ ਨੇ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇੱਕ ਵੱਡਾ ਝਟਕਾ ਜਿਹੜੇ ਨਿਰਮਾਤਾ ਨੇ ਉਹਨਾਂ ਨੂੰ ਮਿਲਿਆ ਹੈ। ਤਾਂ ਐਕਟਿਵਿਸਟ ਜਸਵੰਤ ਸਿੰਘ ਖਾਲੜਾ ਜਿਹੜੇ ਕਿ ਮਾਨਵ ਅਧਿਕਾਰ ਦੀ ਲੜਾਈ ਲੜਦੇ ਹੋਏ ਨਜ਼ਰ ਆਏ ਸਨ ਆਪਣੀ ਜੀਵਨੀ ਦੇ ਵਿੱਚ, ਔਰ ਉਸੇ ਜੀਵਨੀ ਤੇ ਇਹ ਫਿਲਮ ਬਣਾਈ ਗਈ ਹੈ। ਤਾਂ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਚੁਰਾਨਵੇਂ ਤੱਕ ਦੇ ਪੰਜਾਬ ਦੇ ਹਾਲਾਤ ਨੂੰ ਬਿਆਨ ਕਰਦੀ ਹੈ ਇਹ ਮੂਵੀ। ਔਰ diljit dosanjh ਨੇ ਦੱਸਿਆ ਕਿ ਜਸਵੰਤ ਸਿੰਘ ਖਾਲੜਾ ਦੀ ਅਹਿਮ ਭੂਮਿਕਾ ਜਿਹੜੀ ਇਸ ਦੇ ਵਿੱਚ ਹੈ ਉਹ ਨਿਭਾਈ ਹੈ। ਤਾਂ ਇਸ ਤੋਂ ਪਹਿਲਾਂ ਫਿਲਮ ਦਾ ਨਾਂ ਜਿਹੜਾ ਹੈ ਘੱਲੂਘਾਰਾ ਰੱਖਿਆ ਗਿਆ ਸੀ, ਪਰ ਉਸ ਵੇਲੇ ਸੈਂਸਰ ਬੋਰਡ ਨੇ ਇੱਕੀ ਕੱਟ ਲਗਾ ਦਿੱਤੇ ਸਨ। ਹਾਲ ਫਿਲਹਾਲ ਦੁਬਾਰਾ ਫਿਲਮ ਸਰਟੀਫਿਕੇਟ ਦੇ ਲਈ ਸੈਂਸਰ ਬੋਰਡ ਦੇ ਕੋਲ ਭੇਜੀ ਗਈ ਹੈ, ਜਿਸ ਦੇ ਵਿੱਚ ਹੁਣ ਪਚਾਸੀ ਕੱਟ ਲਗਾਉਣ ਦੀ ਡਿਮਾਂਡ ਕੀਤੀ ਗਈ ਹੈ। ਤਾਂ ਕੁੱਲ ਮਿਲਾ ਕੇ ਇਹ ਦੁਬਾਰਾ ਤੋਂ ਅਸੀਂ ਕਹਿ ਸਕਦੇ ਹਾਂ ਕਿ ਫਿਲਮ ਜਿਹੜੀ ਹੈ ਉਹ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਹੈ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਸਰਬਜੀਤ ਫੋਨ ਲਾਈਨ ਤੇ ਮੌਜੂਦ ਨੇ। ਸਰਬਜੀਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਪਚਾਸੀ ਕੱਟ ਮੂਵੀ ਦੇ ਵਿੱਚ ਲਗਾਏ ਗਏ ਨੇ?
ਜੀ ਗੁਰਜੋਤ, ਦਰਅਸਲ ਪਹਿਲਾਂ ਤਾਂ ਅਸੀਂ ਇਹ ਕਲੀਅਰ ਕਰ ਦਵਾਂ ਕੱਟਸ ਲੱਗਦੇ ਕਿਉਂ ਨੇ ਫਿਲਮ ਦੇ ਵਿੱਚ। ਬੇਸਿਕਲੀ ਕਿਸੇ ਫਿਲਮ ਦਾ ਟੌਪਿਕ ਜਦੋਂ ਕੋਈ ਕੰਟਰੋਵਰਸ਼ੀਅਲ ਹੁੰਦਾ, ਜਦੋਂ ਕੋਈ ਗੈਰ ਆਧਾਰਿਤ ਕੁਝ ਚੀਜ਼ਾਂ ਏਦਾਂ ਦੀਆਂ ਹੁੰਦੀਆਂ ਨੇ ਜਿਹੜੀ ਕਿ ਮੇਕਰਸ ਦੇ ਵੱਲੋਂ ਪਾਈ ਜਾਂਦੀਆਂ ਨੇ, ਉਹ ਬਾਅਦ ਦੇ ਵਿੱਚ ਜਿਹੜਾ ਸੈਂਸਰ ਹੈਗਾ ਉਹ ਵੈਰੀਫਾਈ ਕਰਦਾ, ਅਗਰ ਉਹਨਾਂ ਨੂੰ ਨਹੀਂ ਵਧੀਆ ਲੱਗਦੀ ਉਹ ਚੀਜ਼ ਤਾਂ ਉਹ ਕੱਟ ਲਵਾਉਂਦੇ ਨੇ। ਤਾਂ ਪਚਾਸੀ ਕੱਟਸ ਹੀ ਨਹੀਂ, ਇਸ ਤੋਂ ਪਹਿਲਾਂ ਇਸੇ ਫਿਲਮ ਵਿੱਚ ਇੱਕੀ ਕੱਟ ਹੋਰ ਵੀ ਲਗਾਏ ਗਏ। ਜਿਹੜੀ diljit dosanjh ਦੀ ਫਿਲਮ ਹੈਗੀ ਹੈ punjab ninety-five, ਇਸ ਤੋਂ ਪਹਿਲਾਂ ਇੱਕੀ ਕੱਟ ਹੋਰ ਲਗਾਏ ਸੀਗੇ, ਹੋਰ ਲਗਾਏ ਗਏ ਸੀ ਐਂਡ ਹੁਣ ਪਚਾਸੀ ਕੱਟ ਦੁਬਾਰਾ ਲਗਾਏ ਗਏ।
ਹੂੰ ਹੂੰ
ਐਂਡ ਖਬਰ ਇਹ ਵੀ ਸਾਹਮਣੇ ਆ ਰਹੀ ਹੈ, ਪਤਾ ਆਉਣ ਵਾਲੇ ਸਮੇਂ ਵਿੱਚ ਇਹ ਵੀ ਹੋ ਸਕਦਾ ਹੈ ਕਿ ਸੈਂਸਰ ਇਸ ਫਿਲਮ ਨੂੰ ਸਰਟੀਫਿਕੇਟ ਦੇਣ ਨੂੰ ਥੋੜਾ ਜਿਹਾ ਵਿਚਾਰ ਕਰੇ, ਕਿਉਂਕਿ ਹਲੇ ਫਿਲਹਾਲ ਇਹ ਜਿਹੜੀ ਫਿਲਮ ਹੈਗੀ ਹੈ ਕਾਫੀ ਵਿਵਾਦਾਂ ਵਿੱਚ ਇਸ ਟਾਈਮ ਘਿਰੀ ਹੋਈ ਹੈ, ਕਿਉਂਕਿ ਜਸਵੰਤ ਸਿੰਘ ਖਾਲੜਾ ਜਿਹਦੇ ਉੱਤੇ ਆਧਾਰਿਤ ਫਿਲਮ ਹੈ, ਜੋ ਅਠਾਰਾਂ ਸੌ ਚੁਰਾਸੀ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਪੰਜਾਬ ਜਿਹੜਾ ਵਿਦਰੋਹ ਹੋਇਆ ਸੀ ਨਾ, ਉਹਦੇ ਦੌਰਾਨ ਜਿਹੜੇ ਸਿੱਖ ਲਾਪਤਾ ਹੋਏ ਸੀ ਉਹਦੇ ਤੇ ਆਧਾਰਿਤ ਫਿਲਮ ਬਣੀ ਹੋਈ ਹੈ।
ਹੂੰ ਹੂੰ
ਤਾਂ diljit dosanjh ਇਸ ਫਿਲਮ ਦੇ ਵਿੱਚ ਮੁੱਖ ਕਿਰਦਾਰ ਨਿਭਾ ਰਹੇ ਨੇ। ਕਾਫੀ ਸਮੇਂ ਤੋਂ ਫਿਲਮ ਜਿਹੜੀ ਹੈਗੀ ਬਣੀ ਹੋਈ ਹੈ, ਇਹ ਰਿਲੀਜ਼ ਤਾਂ ਹੀ ਨਹੀਂ ਹੋ ਰਹੀ ਸੀਗੀ ਕਿਉਂਕਿ ਸੈਂਸਰ ਵੱਲੋਂ ਕਈ ਵਾਰ ਫਾਈਨਲਾਈਜ਼ ਨਹੀਂ ਹੋ ਪਾ ਰਹੀ, ਕਈ ਵਾਰੀ ਕੁਝ ਚੀਜ਼ਾਂ ਦੀ ਜਿਹੜੀ ਹੈਗੀ ਉਹ ਨਾਰਾਜ਼ਗੀ ਜਤਾਈ ਜਾ ਰਹੀ ਹੈ, ਜਿਹਦੇ ਕਰਕੇ ਫਿਰ ਦੁਬਾਰਾ ਕੱਟ ਲਗਾਏ ਜਾ ਰਹੇ ਨੇ।
ਹੂੰ
ਪਰ ਹੁਣ ਪਚਾਸੀ ਕੱਟ ਜਿਹੜੇ ਲਗਾਏ ਗਏ ਨੇ, ਇਹ ਇਹ ਥੋੜਾ ਜਿਹਾ ਹੋਰ ਜ਼ਿਆਦਾ ਇਸ ਫਿਲਮ ਨੂੰ ਜਿਹੜਾ ਹੈਗਾ ਇੱਕ ਉਸ ਕਗਾਰ ਦੇ ਵਿੱਚ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਹੋਰ ਵੀ ਇਸ ਫਿਲਮ ਨੂੰ ਲੈ ਕੇ ਖਬਰਾਂ ਜਿਹੜੀ ਹੈਗੀ ਉਹ ਸਾਹਮਣੇ ਆ ਸਕਦੀਆਂ ਨੇ।
ਪਰ ਸਰਬਜੀਤ, ਸਾਫ਼ ਤੌਰ ਤੇ ਜੇਕਰ ਅਸੀਂ ਵੀ ਜਾਣਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇੱਕ ਫਿਲਮ ਤਿਆਰ ਹੁੰਦੀ ਹੈ, ਤਕਰੀਬਨ ਤਿੰਨ ਘੰਟੇ ਪੌਣੇ ਤਿੰਨ ਘੰਟੇ ਦੀ ਮੂਵੀ ਹੁੰਦੀ ਹੈ, ਜੇਕਰ ਉਸ ਦੇ ਵਿੱਚ ਪਚਾਸੀ ਕੱਟ ਲਗਾਏ ਜਾ ਰਹੇ ਨੇ ਤਾਂ ਫਿਰ ਕਿਸ ਤਰੀਕੇ ਦੇ ਨਾਲ ਉਹ ਫਿਲਮ ਉਸ ਮਜ਼ਬੂਤੀ ਦੇ ਨਾਲ ਆ ਸਕੇਗੀ?
ਹਾਂਜੀ
ਜੇਕਰ ਅਸੀਂ ਨਿਗਾਹ ਤੋਂ ਦੇਖਦੇ ਹਾਂ ਡਾਇਰੈਕਟਰ ਦੀ ਜਾਂ ਫਿਰ ਹੋਰ ਜਿਨ੍ਹਾਂ ਦਾ ਸਾਰਾ ਪੈਸਾ ਲੱਗਿਆ ਹੁੰਦਾ।
ਯੈਸ ਗੁਰਜੋਤ, ਇਹ ਇਹ ਬਿਲਕੁਲ ਗੱਲ ਸਹੀ ਹੈ ਕਿਉਂਕਿ ਬਹੁਤ ਸਾਰਾ ਬਹੁਤ ਸਾਰੀ ਇਨਵੈਸਟਮੈਂਟ ਲੱਗਦੀ ਹੈ ਐਂਡ ਜਦੋਂ ਤੁਸੀਂ ਕਿਸੇ ਦੀ ਬਾਇਓਪਿਕ ਬਣਾਉਂਦੇ ਹੋ, ਉਸ ਟਾਈਮ ਜ਼ਿਆਦਾ ਇਨਵੈਸਟਮੈਂਟ ਲੱਗਦੀ ਹੈ। ਤੇ ਇਹ ਕਈ ਵਾਰੀ ਐਤਕੀ ਇਸ ਫਿਲਮ 'ਚ ਨਹੀਂ, ਬਹੁਤ ਸਾਰੀ ਫਿਲਮਾਂ ਆਪਣੀ ਜਿਹੜੀ ਹੈਗੀਆਂ, ਭਾਵੇਂ ਬਾਲੀਵੁੱਡ ਦੀਆਂ ਹੋਣ, ਭਾਵੇਂ ਪੰਜਾਬ ਦੀਆਂ ਹੋਣ, ਬਹੁਤ ਸਾਰੀ ਫਿਲਮਾਂ 'ਚ ਇੱਦਾਂ ਹੁੰਦਾ ਕਿ ਕੱਟਸ ਲਗਾਏ ਜਾਂਦੇ ਨੇ, ਸੈਂਸਰ ਬੋਰਡ ਵੱਲੋਂ ਫਾਈਨਲਾਈਜ਼ ਨਹੀਂ ਕੀਤਾ ਜਾਂਦਾ।
ਹੂੰ
ਮੇਕਰਸ ਜਿਹੜੇ ਹੈਗੇ ਨੇ ਉਹ ਫਿਲਮ ਬਣਾ ਤਾਂ ਲੈਂਦੇ ਨੇ, ਬਟ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਹੈਗੀ ਹੈ ਇਹ ਜਿਹੜੀ ਪਰੇਸ਼ਾਨੀਆਂ ਹੈਗੀਆਂ ਫੇਸ ਕਰਨੀਆਂ ਪੈਂਦੀਆਂ ਨੇ। ਪ੍ਰੋਡਿਊਸਰਸ ਵੀ, ਇਸ ਇਸ ਫਿਲਮ ਦੇ ਪ੍ਰੋਡਿਊਸਰ ਜਿਹੜੇ ਕਿ ਉਹਨਾਂ ਨਾਲ ਵੀ ਕਿਤੇ ਨਾ ਕਿਤੇ ਰਾਬਤਾ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਤਾਂ ਉਹ ਵੀ ਇਸ ਟਾਈਮ ਬਹੁਤ ਜ਼ਿਆਦਾ ਪਰੇਸ਼ਾਨ ਜਿਹੜੇ ਹੈਗੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਪਹਿਲਾਂ ਇੱਕੀ ਕੱਟ ਲਗਾਉਣੇ, ਉਸ ਪਰ ਪਚਾਸੀ ਕੱਟ ਲਗਾਉਣੇ, ਇੱਕ ਤਰੀਕੇ ਨਾਲ ਪੂਰੀ ਫਿਲਮ ਹੀ ਬਦਲ ਜਾਂਦੀ ਹੈ।
ਹੂੰ ਹੂੰ ਠੀਕ ਹੈ।
ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਨਾਲ ਫਿਲਮ ਬਣਾਈ ਹੁੰਦੀ ਹੈ ਤਾਂ ਐਨੇ ਕੱਟ ਲਗਾਉਣ ਦੇ ਨਾਲ ਪੂਰੀ ਫਿਲਮ ਹੀ ਜਿਹੜੀ ਹੈਗੀ ਉਹ ਉਹ ਬਦਲ ਜਾਂਦੀ ਹੈ।
ਹੂੰ
But but C B F S C C B F C ਜਿਹੜੀ ਸੈਂਟਰਲ ਬੋਰਡ ਜਿਹੜੀ ਫਿਲਮ ਵਾਲੇ ਹੈਗੇ ਆ, ਉਹਨਾਂ ਵੱਲੋਂ ਹਲੇ ਤੱਕ ਕੋਈ ਫੈਸਲਾ ਉਸ ਤਰੀਕੇ ਨਾਲ ਇਸ ਤੋਂ ਬਾਅਦ ਜਿਹੜਾ ਹੈਗਾ ਉਹ ਨਹੀਂ ਲਿੱਤਾ ਗਿਆ। ਪਰ ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਕਿ ਸਰਟੀਫਿਕੇਟ ਦੇਣ ਬਾਰੇ ਵੀ ਸੀਬੀਐਫਸੀ ਜਿਹੜਾ ਹੈਗਾ ਉਹ ਸੋਚ ਸਕਦੀ ਹੈ ਕਿ ਇਸ ਫਿਲਮ ਨੂੰ ਅਸੀਂ ਸਰਟੀਫਿਕੇਟ ਦੇਣਾ ਜਾਂ ਨਹੀਂ ਦੇਣਾ, ਕਿਉਂਕਿ ਕੱਟਸ ਬਹੁਤ ਜ਼ਿਆਦਾ ਲੱਗ ਗਏ ਨੇ, ਫਿਲਮ ਪਹਿਲਾਂ ਹੀ ਬਹੁਤ ਛੋਟੀ ਹੋ ਚੁੱਕੀ ਹੈ, ਤਾਂ ਇਸ ਕਰਕੇ ਥੋੜਾ ਜਿਹਾ ਥੋੜਾ ਜਿਹੜੀ ਹੈਗੀ ਇਸ ਫਿਲਮ ਨੂੰ ਲੈ ਕੇ ਬਹੁਤ ਸਾਰੀ ਪਰੇਸ਼ਾਨੀ ਨਜ਼ਰ ਆ ਰਹੀ ਹੈ।
ਹੂੰ ਠੀਕ ਹੈ। ਹੂੰ
ਤਾਂ ਦਰਸ਼ਕ ਵੀ ਫਿਲਹਾਲ ਪਰੇਸ਼ਾਨ ਹੀ ਨੇ, ਕਿਉਂਕਿ ਬਾਇਓਪਿਕ ਦੇਖਣਾ ਹਰ ਕੋਈ ਚਾਹੁੰਦਾ ਹੈ, ਹਰ ਕੋਈ ਪਸੰਦ ਕਰਦਾ ਕਿਸੇ ਇਨਸਾਨ ਤੇ ਜਦੋਂ ਬਾਇਓਪਿਕ ਬਣਦੀ ਹੈ, ਬਟ ਕਿਤੇ ਨਾ ਕਿਤੇ ਇਸ ਫਿਲਮ ਨੂੰ ਜਿਹੜਾ ਹੈਗਾ ਉਹ ਘੇਰਿਆ ਜਾ ਰਿਹਾ।
ਜੀ। ਹੂੰ
ਬਟ ਹੁਣ ਦੇਖੋ ਆਉਣ ਵਾਲੇ ਸਮੇਂ ਵਿੱਚ ਉਮੀਦ ਹੈ ਕਿ ਇਹ ਫਿਲਮ ਨੂੰ ਇਹ ਫਿਲਮ ਰਿਲੀਜ਼ ਹੋਵੇ, ਬਟ ਕਹਿ ਕੁਛ ਨਹੀਂ ਸਕਦੇ, ਕੁਛ ਵੀ ਹੋ ਸਕਦਾ, ਜਿਹੜੀ ਸੈਂਸਰ ਹੈਗਾ ਉਹ ਰੋਕ ਸਕਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਬਿਲਕੁਲ ਸਰਬਜੀਤ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਤਮਾਮ ਜਾਣਕਾਰੀ ਲਈ। ਤਾਂ ਜਸਵੰਤ ਸਿੰਘ ਖਾਲੜਾ ਦਾ ਜੇਕਰ ਜ਼ਿਕਰ ਕੀਤਾ ਜਾਏ, ਇੱਕ ਵੱਡਾ ਨਾਂ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ, ਖਾਸ ਤੌਰ ਤੇ ਪਾਣੀਆਂ ਦੇ ਮਸਲੇ ਨੂੰ ਲੈ ਕੇ ਬੇਹੱਦ ਵੱਡਾ ਯੋਗਦਾਨ ਜਸਵੰਤ ਸਿੰਘ ਖਾਲੜਾ ਦਾ ਰਿਹਾ ਹੈ ਔਰ ਉਹਨਾਂ ਤੇ diljit dosanjh ਦੇ ਵੱਲੋਂ ਅਜਿਹੀ ਫਿਲਮ ਬਣਾਈ ਗਈ ਹੈ।